ਦੇਖ ਸਕਦੇ ਹੋ ਬਾਈ ਸੁਖਵਿੰਦਰ ਸਿੰਘ ਕਲਕੱਤਾ ਦੇ ਹੱਕ ਲਈ ਅਹ, ਕਿੰਨੇ ਲੋਕ ਖੜੇ ਨੇ, ਕਿੰਨੇ ਲੋਕਾਂ ਦੇ ਹਿਰਦੇ ਇਸ ਟਾਈਮ ਨਾਲ ਪਸੀਜੇ ਗਏ ਨੇ। ਅਹ, ਪਰਿਵਾਰ ਦਾ ਰੋ ਰੋ ਬੁਰਾ ਹਾਲ ਆ ਤੇ ਬਾਈ ਦੀ ਜਿਹੜੀ ਡੈੱਡ ਬੋਡੀ ਆ ਪੋਸਟਮਾਰਟਮ ਲਈ ਇਸ ਟਾਈਮ ਲਿਜਾਈ ਚੁੱਕੀ ਆ। ਅਹ, ਤੇ ਆਪਾਂ ਸਰਪੰਚ ਸਾਹਿਬ ਸਰਪੰਚ ਸਾਹਿਬ ਸੀਤਾ ਸਿੰਘ ਨਾਲ ਗੱਲ ਕਰਦੇ ਆ ਆਪਾਂ। ਅਹ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੇ ਸਰਪੰਚ ਸਾਹਿਬ, ਦਿਨ ਦਿਹਾੜੇ ਅਹ, ਐਡੀ ਘਟਨਾ ਹੋ ਜਾਂਦੀ ਹੈਗੀ, ਅਹ, ਕਿ ਇਹ ਸਾਡੇ ਪਿੰਡ ਦੇ ਜਾਂ ਸਾਡੀ ਪੰਚਾਇਤ ਦੇ ਮੂੰਹ ਤੇ ਥੱਪੜਾ ਨਹੀਂ ਆ?
ਬਹੁਤ ਬੜਾ ਥਾਪੜਾ ਪੰਚਾਇਤ ਨੇ ਨਿਕਲੀ ਜੀ, ਸਰਕਾਰ ਦੇ ਥਾਪੜਾ ਮੂੰਹ ਤੇ। ਸਰਕਾਰ ਨੇ ਇਹ ਕਤਲ ਸਰਕਾਰੀ ਕਤਲ ਹੈ ਜੀ, ਇਹ ਸਰਕਾਰੀ ਕਤਲ ਇਹ ਐਂ ਕਰਕੇ ਕਰਾਇਆ।
ਜੀ
ਉਹ ਬੰਦੇ ਕੋਲੇ ਜਿਹੜੇ ਪ- ਮੈਂ ਸਰ- ਪਿੰਡ ਦੇ ਸਹਿਣੇ ਬੰ- ਬੰਦਿਆਂ ਤੋਂ ਬਹੁਤ ਸੁਣਿਆ, ਮੈਂ ਪ- ਪਿੰਡ ਮਾਰਾ ਲਾਉਣ ਦਾ ਸਰਪੰਚ ਦਾ, ਸਾਬਕਾ ਸਰਪੰਚ ਆ ਜੀ ਮੈਂ।
ਜੀ ਜੀ
ਮੈਂ ਪ- ਪ- ਜੇ ਪਿੰਡ ਦੇ ਸਹਿਣੇ ਬੰ- ਬੰਦੇ ਤੋਂ ਬਹੁਤ ਪਹਿਲਾਂ ਸੁਣਿਆ, ਉਹ ਕਹਿੰਦਾ ਉਹ ਬੰਦੇ ਨੂੰ ਕੋਈ ਜਦ ਹਜ਼ਾਰ ਰੁਪਏ ਦਾ ਦੇ ਦਿੰਦਾ ਜਿਹਨੂੰ ਅੱਜ ਗੱਡੀ ਤੇ ਪਿਸਤੌਲ ਮਿਲ ਗਿਆ ਬੰਦਾ ਮਾਰਨ ਵਾਸਤੇ।
ਜੀ ਜੀ।
ਫਿਰ ਮਾਰ ਮਾਰ ਦਿੰਦਾ ਹਾਂ ਮਾਰ ਉਹਨੂੰ ਰਿਵਾਲਵਰ ਮਿਲਿਆ ਮੇਰੇ ਯਾਰ ਨੂੰ ਮਾਰਨ ਵਾਸਤੇ, ਮੇਰਾ ਸਕਾ ਭਾਈ ਸੀ ਉਹ।
ਇੱਕ ਬੰਦੇ ਨੂੰ ਜੀ, ਇੱਕ ਮਿੰਟ, ਮੇਰਾ ਜੀ, ਮੇਰਾ ਸਵਾਲ ਆ, ਇੱਕ ਬੰਦੇ ਨੂੰ ਤੁਸੀਂ ਕਹਿੰਦੇ ਹੋ ਕੋਈ ਮੰਗਿਆ ਹਜ਼ਾਰ ਰੁਪਇਆ ਨਹੀਂ ਸੀ ਦਿੰਦਾ, ਅੱਜ ਉਹਦੇ ਹੇਠਾਂ ਪੰਜ ਲੱਖ ਦੀ ਸੱਤ ਲੱਖ ਦੀ ਗੱਡੀ ਆ ਤੇ ਇੱਕ ਨਜਾਇਜ਼ ਜਿਹੜਾ ਅਸਲਾ ਦਿੱਤਾ ਜਾਂਦਾ, ਉਹ ਕਿੱਥੋਂ ਆਇਆ?
ਹਾਂਜੀ ਜੀ ਜੀ ਅਸਲ ਉਹਨਾਂ ਅਸਲਾ ਇਹੀ ਕਹਾਂਗੇ ਵੀ ਸਰਕਾਰ ਨੂੰ ਅਸਲਾ ਦਿੱਤਾ ਗਿਆ, ਲਾਭ ਸਿੰਘ ਨੂੰ ਅਸਲਾ ਦਿੱਤਾ, ਲਾਭ ਸਿੰਘ ਨੂੰ ਅੱਗੋਂ ਇਹਨੇ ਗੱਡੀ ਦਿੱਤੀ ਉਹਨੂੰ।
ਜੀ
ਉਹਦਾ ਨਾਲ ਨੇ ਸਾਡੇ ਸਾਹਮਣੇ ਆਵੇ।
ਅਸੀਂ ਇਹ ਕਹਾਂਗੇ, ਅਸੀਂ ਕੁਝ ਨਹੀਂ ਹੈਗੇ ਵੀ ਉਹ ਸਰਕਾਰ ਆ, ਅਸੀਂ ਚਾਹੇ ਬੰਦੇ ਨੂੰ ਗੋਲੀ ਮਾਰ ਦੋ, ਉਹਨੇ ਵੱਜ ਗਈ, ਹੁਣ ਮੇਰੇ ਵੱਜੇ ਕੋਈ ਦਿੱਕਤ ਨਹੀਂ।
ਜੀ। ਡੀਐਸਪੀ ਸਾਹਿਬ ਦਾ ਕਹਿਣਾ, ਅਹ, ਮਤਲਬ ਕਿ ਮੌਕੇ ਤੇ ਉਹਨਾਂ ਨੇ ਵੇਖਿਆ ਕਿ ਗੋਲੀ ਆ ਜੋ ਸਿਰ ਦੇ ਵਿੱਚ ਲੱਗੀ ਹੈਗੀ। ਅਹ, ਪਹਿਲਾਂ ਮੈਨੂੰ ਕਿਸੇ ਨੇ ਦੱਸਿਆ ਸੀਗਾ ਪਹਿਲਾਂ ਮੈਨੂੰ ਕਿਸੇ ਨੇ ਦੱਸਿਆ ਸੀਗਾ ਕਿ ਬਾਈ ਜਿਹੜਾ ਘੰਟਾ ਕੁ ਪਹਿਲਾਂ ਸਾਡੇ ਨਾਲ ਸੀ, ਅਹ, ਲੋਕਾਂ ਦੇ ਦਿਲਾਂ ਤੇ ਬੰਦਾ ਰਾਜ ਕਰਦਾ ਸੀ, ਪਹਿਲੀ ਆਵਾਜ਼ ਤੇ ਉਹਨਾਂ ਨਾਲ ਖੜਦਾ ਸੀ। ਐਵੇਂ ਦੇ ਇਨਸਾਨ ਨੂੰ ਜਾਂ ਗਰੀਬਾਂ ਦੀ ਅਹ, ਆਵਾਜ਼ ਬਣਨ ਵਾਲੇ ਇਨਸਾਨ ਨੂੰ ਹੀ ਕਿਉਂ ਮਾਰ ਦਿੱਤਾ ਜਾਂਦਾ?
ਬਾਈ ਜੀ, ਇਹ ਗੱਲ ਸੁਣੋ, ਇਹ ਮੈਂ ਪਹਿਲਾਂ ਉਹ ਅਹ, ਸਾਡਾ ਸਰਪੰਚ ਬਣਿਆ ਅਹ, ਸਹਿਣੇ ਦਾ, ਮੈਂ ਮੌਣ ਨਾਭੇ ਦਾ ਬਣਿਆ ਪਹਿਲਾਂ, ਉਹ ਅਹ, ਸਹਿਣੇ ਮੈਂ ਬਲਾਕ ਦਾ ਪ੍ਰਧਾਨ ਬਣਿਆ, ਫਿਰ ਉਸ ਤੋਂ ਬਾਅਦ ਮੈਂ ਵੀ ਪ੍ਰਧਾਨ ਬਣ ਗਿਆ ਕੇਰਾਂ।
ਜੀ। ਜੀ।
ਦੇਖੋ, ਉਹ ਆਪਣਾ ਬੰਦਾ ਸੀਗਾ, ਉਹ ਮੈਨੂੰ ਕਹਿੰਦਾ ਵੀ ਛੋਟੇ ਭਾਈ ਤੂੰ ਗੱਲ ਹੀ ਨਹੀਂ ਗਏ, ਮੈਂ ਗੱਲ ਕਰੂੰ, ਠੀਕ ਆ। ਮੈਂ ਵੀ ਗੱਲ ਕਰਨ ਵਾਲਾ ਬੰਦਾ ਸੀ ਉਹ, ਟੌਪ ਦਾ ਬੰਦਾ ਸੀ, ਉਹ ਕੋਈ ਕਿਸੇ ਪਾਰਟੀ ਕੋਈ ਮਤਲਬ ਨਹੀਂ ਸੀ, ਕਿਸੇ ਪਾਰਟੀ ਕੋਈ ਬੰਦਾ ਨਹੀਂ ਸੀ, ਉਹ ਸੱਚਾ ਇਨਸਾਫ ਗੱਲ ਕਰਨ ਵਾਲਾ ਬੰਦਾ ਸੀ।
ਜੀ।
ਉਹ ਬੰਦਾ ਕੇਵਲ ਢਿੱਲੋਂ ਵੀ ਚੈਲੰਜ ਕਰਦਾ ਸੀ ਵੀ ਨਹੀਂ ਸਰਕਾਰ ਕਰ ਰਹੀ, ਉਹਨੂੰ ਵੀ ਉਹ ਕਹਿੰਦੇ ਲੋਕ, ਉਹਨੇ ਚੈਲੰਜ ਕੀਤਾ ਵੀ ਨਹੀਂ।
ਬਾਈ, ਕੀ ਅ, ਲੋਕਾਂ ਦੇ ਲਈ ਆਵਾਜ਼ ਉਠਾਉਣਾ ਹੀ ਜੁਰਮ ਹੋ ਗਿਆ?
ਹਾਂ, ਲੋਕਾਂ ਦੇ ਬਾਰੇ ਦੋ ਜ਼ੁਲਮ ਹੋ ਗਏ ਤਾਂ ਹੀ ਉਹ ਜ਼ੁਲਮ ਕਰ ਕੀ।
ਕੋਈ ਨਾ, ਕੋਈ ਨਾ, ਇੱਕ ਮਿੰਟ, ਉਹ ਇੱਕ ਮਿੰਟ।
ਹਾਂ, ਅੱਜ ਤਾਂ ਹੀ ਮੇਰਾ ਛੋਟੇ ਭਾਈ ਦਾ ਕਤਲ ਤਾਂ ਹੋਇਆ। ਇਹਦਾ ਬਸ ਲਾਭ ਸਿੰਘ ਨੂੰ ਗੁਰੂ ਹੀ ਇਹਨੇ ਕਹਿਣਾ ਉਹਨੂੰ ਭਾਰੀ ਪੈ ਗਿਆ ਵੀ ਤੂੰ ਇੱਥੇ ਨਾ ਜਾ, ਉਹ ਕਰ ਵੀ ਕਿਤੇ ਹੋਰ ਪਰ ਆ ਪਾ ਲਾ ਲਾ, ਜੇ ਸਾਡਾ ਸਾਲ ਨੂੰ ਰਹਿਣ ਦੇ ਇੱਥੇ, ਤੂੰ ਅਹ, ਕਿਤੇ ਜੇ ਬਣਾ ਲੱਗੀ ਨਿਕਲ ਹੋਰ ਬਣਾ ਲਾ, ਠੀਕ ਆ।
ਜੀ। ਅ, ਦੋਸਤੋ, ਇਹ ਪਿੰਡ ਸਹਿਣਾ, ਇੱਕ ਮਿੰਟ ਜੀ, ਇਹ ਪਿੰਡ ਸਹਿਣਾ ਦੇ ਅਹ ਸਹਿਣਾ ਦੇ ਆਵਾਮ ਦੀ ਆਵਾਜ਼ ਹੈ।
ਇਹਨੇ ਕਹਿੰਦੇ ਭਾਰੀ ਪੈ ਗਿਆ ਉਹਨੂੰ। ਇਹ ਲਾਭ ਸਿੰਘ ਉੱਥੇ ਬਾਈ ਆਦਾ ਪਿਓ ਮਰ ਗਿਆ ਉਹਦਾ।
ਇਹ ਪਿੰਡ ਸਹਿਣਾ ਦੇ ਆਵਾਮ ਦੀ ਆਵਾਜ਼ ਹੈ। ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿੰਨੇ ਦੁਖੀ ਨੇ ਤੇ ਕਿੰਨੇ ਭੜਕੇ ਹੋਏ ਨੇ। ਇਸ ਟਾਈਮ ਮੌਜੂਦਾ ਐਮਐਲਏ ਦਾ ਨਾਮ ਜੋ ਆ ਆ ਰਿਹਾ, ਲੋਕਾਂ ਦਾ ਕਹਿਣਾ ਕਿ ਉਸੇ ਨੇ ਮਰਵਾਇਆ। ਇੱਕ ਬੰਦੇ ਨੂੰ ਚੰਦ ਪੈਸੇ ਦੇ ਕੇ ਹੀਰੇ ਵਰਗਾ ਜੋ ਪੁੱਤ ਆ ਪਿੰਡ ਤੋਂ ਖੋਹ ਲਿੱਤਾ ਜਾਂਦਾ। ਦੋਸਤੋ, ਇਸੇ ਤਰ੍ਹਾਂ ਹੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਜੁੜੇ ਰਹੋ ਦਾ Hustler Punjabi ਚੈਨਲ ਨਾਲ। ਧੰਨਵਾਦ ਜੀ।